ਜਿਹੜੇ ਟੀਚਰ ਨੇ, ਲਾਇਬ੍ਰੇਰੀਅਨ ਨਾਲ ਨੇ, ਸਾਰਿਆਂ ਦਾ, ਮਾਂ-ਬਾਪ ਦਾ, ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਨਾਲ ਦੀ ਨਾਲ ਹੁਣ ਮੈਂ ਕੁਝ ਆਪਣਾ ਜਾਤੀ ਤੌਰ ਤੇ ਛੋਟਾ ਜਿਹਾ, ਮੁੱਲ ਸਾਹਿਬ, ਆਪਾਂ ਟਾਈਮ ਠੀਕ ਹੈ?
ਹਾਂਜੀ, ਠੀਕ ਹੈ।
ਪੰਜ ਮਿੰਟ ਹੋਰ। ਮੇਰੇ ਹੋਰ ਕਾਫੀ ਪ੍ਰੋਜੈਕਟ ਚੱਲਦੇ ਨੇ। ਬਹੁਤ ਸਾਰੀਆਂ ਬੱਚੀਆਂ, ਅਨਪ੍ਰਿਵਿਲੇਜ ਬੱਚੀਆਂ ਦੀਆਂ ਸ਼ਾਦੀਆਂ, ਉਹਨਾਂ ਦਾ ਘਰ ਵਸਾਉਣਾ, ਮੈਡੀਕਲ ਕੈਂਪਸ। ਹੁਣ ਵੀ ਚੌਦਾਂ ਤਰੀਕ ਨੂੰ ਦੁਆਬੇ 'ਚ ਇੱਕ ਹੋਰ ਮੈਡੀਕਲ ਕੈਂਪ ਹੈਗਾ। ਮੈਂ ਅਕਸਰ ਸੱਤ ਜਾਂ ਅੱਠ ਵੀਕ ਬਾਅਦ, ਅੱਠ ਹਫ਼ਤੇ ਆ ਜਾਂਦਾ ਪੰਜਾਬ ਦੇ ਵਿੱਚ।
ਇਸ ਤਰ੍ਹਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾਏ, ਨਵੀਆਂ ਕਲਮਾਂ ਤੇ ਨਵਾਂ ਉਡਾਣ।
ਹਾਂ ਬੇਟਾ, ਜਦੋਂ ਤੁਸੀਂ ਨਾ ਜਿੱਦਾਂ ਦੀ ਮੇਰੀ ਆਦਤ, ਮੈਂ ਉਸ ਹਿਸਾਬ ਨਾਲ ਜਵਾਬ ਦੇ ਸਕਦਾ। ਇੱਕ ਬੰਦਾ ਇੱਥੋਂ ਦੋ ਕਿੱਲੇ ਪੈਲੀ ਚੋਂ ਇੱਕ ਕਿੱਲਾ ਵੇਚ ਕੇ ਵੈਨਕੂਵਰ ਏਅਰਪੋਰਟ ਤੇ ਉਤਰਦਾ, ਉਸ ਤੋਂ ਬਾਅਦ ਉਹ ਗੁਰਦੁਆਰੇ ਚਲ ਜਾਂਦਾ। ਉੱਥੇ ਜਾ ਕੇ ਉਹ ਮਿਹਨਤ ਕਰਦਾ, ਸਾਰਾ ਕੁਝ ਕਰਦਾ ਤੇ ਇੱਕ ਚੰਗੇ ਮੁਕਾਮ ਤੇ ਚਲੇ ਜਾਂਦਾ। ਉਸ ਮੁਕਾਮ ਤੇ ਕੀਹਨੇ ਪਹੁੰਚਾਇਆ ਉਹਨੂੰ? ਹਾਂ, ਮੇਰੀ ਮਿਹਨਤ ਹੋ ਸਕਦੀ ਹੈ, ਬਾਬੇ ਦੀ ਕਿਰਪਾ ਹੋ ਸਕਦੀ ਹੈ, ਪਰ ਮੈਂ ਉਸ ਸਮਾਜ ਨੂੰ ਕਿੱਦਾਂ ਭੁੱਲ ਸਕਦਾ ਜੇ ਸਮਾਜ ਨੇ ਇੱਕ ਜ਼ੀਰੋ ਤੋਂ, ਜਿਹਦੇ ਕੋਲ ਕੁਝ ਵੀ ਨਹੀਂਗਾ, ਉਹਨੂੰ ਇਸ ਮੁਕਾਮ ਤੇ ਲੈ ਗਏ? ਤੇ ਉਹ ਆਪਣਾ ਐਥੀਕਲ ਡਿਊਟੀ ਬਣਦੀ ਹੈ, ਸਾਡਾ ਇਨਸਾਨੀਅਤ ਫਰਜ਼ ਬਣਦਾ ਹੈ। ਜੇ ਮੈਂ ਉਹ ਡਿਊਟੀ ਨਿਭਾਉਣ ਦੀ ਸਿਰਫ ਕੋਸ਼ਿਸ਼ ਕਰ ਰਿਹਾ, ਜਿੱਥੇ ਬਾਕੀ ਮੈਡੀਕਲੀ ਜਾਂ ਹੋਰ ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਗੱਲਾਂ, ਤੇ ਮਾਂ ਬੋਲੀ ਬੇਟਾ ਬੜੀ ਪਿਆਰੀ ਚੀਜ਼ ਹੁੰਦੀ ਹੈ। ਸੋ ਮਾਂ ਬੋਲੀ ਆ, ਉਹਦੇ ਲਈ ਇਹ ਇੱਕ ਨਵਾਂ ਪ੍ਰੋਜੈਕਟ ਹੈ। ਹੋਰ ਦੋ ਪ੍ਰੋਜੈਕਟ ਇਸ ਤੋਂ ਬਾਅਦ ਰੈਡੀ ਪਏ ਨੇ ਮਾਂ ਬੋਲੀ ਲਈ। ਐਸ ਸੂਨ ਐਜ਼ ਥੋੜ੍ਹਾ ਜਿਹਾ ਹੋਰ ਗਾਂਹ ਵੱਧ ਜੂਗਾ, ਫਿਰ ਉਹ ਵੀ ਲਾਂਚ ਕਰ ਦਾਂਗੇ। ਤੇ ਮਾਂ ਬੋਲੀ ਲਈ ਮੈਂ ਮੈਂ ਬਹੁਤ ਸਿੰਸੀਅਰ ਹਾਂ ਤੇ ਇਹਦਾ ਅਸੀਂ ਇਹ ਨਹੀਂ ਕਹਿ ਸਕਦੇ, ਐਟਲੀਸਟ ਮੈਂ ਇਹ ਤਾਂ ਕਹਿ ਸਕਦਾ ਵੀ ਮੈਂ ਕੁਝ ਕੋਸ਼ਿਸ਼ ਕੀਤੀ। ਹਾਂਜੀ ਹਾਂਜੀ ਬੇਟਾ।
ਨੌਜਵਾਨਾਂ ਦੀ ਜਿਹੜੀ ਗੱਲ ਕਰੀ ਤੁਸੀਂ ਵੀ ਸਾਹਿਤ ਨਾਲ ਜੋੜਨ ਦੀ, ਜਾਂ ਮਤਲਬ ਕਿ ਜੋ ਵੀ ਲੇਖਕ ਜਿਹੜੇ ਨਵੇਂ ਨੌਜਵਾਨ ਨੇ, ਉਹਨਾਂ ਨੂੰ, ਨਵੇਂ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਜਾਂ ਨਾਲ ਜੋੜਨ ਵਾਸਤੇ ਸਰਕਾਰਾਂ ਨੂੰ ਜਾਂ ਸਾਹਿਤ ਸਭਾਵਾਂ ਨੂੰ ਜਾਂ ਹੋਰਨਾਂ ਸੰਸਥਾਵਾਂ ਨੂੰ ਕੀ ਕਰਨ ਦੀ ਜ਼ਰੂਰਤ ਹੈ, ਕਿਸ ਨਾਲ ਕਿਸ ਤਰ੍ਹਾਂ ਜੋੜਿਆ ਜਾ ਸਕਦਾ?
ਬੇਟਾ, ਇੱਕ ਮੈਂ ਤੁਹਾਨੂੰ ਫਿਰ ਵੀ ਹੋਰ ਵੀ ਦੱਸ ਦਿੰਦਾ, ਮੈਂ ਕਦੀ ਵੀ YouTube ਤੇ ਕੁਝ ਲੱਭ ਲਿਓ, ਮੈਂ ਕਿਸੇ ਚੀਜ਼ ਦਾ ਕ੍ਰਿਟੀਸਾਈਜ਼ ਨਹੀਂ ਕਰਦਾ ਕਿ ਮੇਰੀ ਆਪਣੀ ਇੱਕ ਬਣਤਰ ਹੈ, ਮੈਂ ਵੱਖਰੀ ਜਿਹੀ ਇੱਕ ਜ਼ਿੰਦਗੀ ਜੀ ਰਿਹਾ ਹਾਂ। ਹਾਂ, ਗਵਰਨਮੈਂਟਸ ਦਾ, ਹੋਰ ਅਦਾਰੇ ਨੇ, ਪਿੰਡਾਂ ਦੀਆਂ ਪੰਚਾਇਤਾਂ ਤੋਂ ਲੈ ਕੇ, ਮਿਊਨਿਸਪੈਲਿਟੀ ਦੀਆਂ ਕਮੇਟੀਆਂ ਤੋਂ ਲੈ ਕੇ, ਸਾਡੇ ਗੁਰਦੁਆਰਿਆਂ ਤੋਂ ਲੈ ਕੇ, ਮੰਦਰਾਂ ਤੋਂ ਲੈ ਕੇ, ਸਭ ਇੱਕ ਦੀ ਡਿਊਟੀ ਬਣਦੀ ਹੈ। ਹੋ ਸਕਦਾ ਉਹ ਸਾਰੇ ਵਧੀਆ ਕਰਦੇ ਹੋਣ ਆਪਣੇ ਆਪ, ਰਾਈਟ, ਪਰ ਸਾਨੂੰ ਇੰਡੀਵਿਜੂਅਲੀ ਤੌਰ ਤੇ ਹਰ ਇਨਸਾਨ ਦਾ ਫਰਜ਼ ਬਣ ਜਾਂਦਾ ਕਿ ਘੱਟੋ ਘੱਟ, ਜਾਂ ਮੈਂ ਉਦਾਹਰਨ ਦੇ ਸਕਦਾ ਕਿ ਮੈਂ ਹੁਣ ਦੁਨੀਆ ਭਰ ਤੇ ਵਿਚਰ ਰਿਹਾ, ਸਪੀਚਾਂ ਦੇ ਰਿਹਾ, ਬੁੱਕਾਂ ਛਪਾ ਰਿਹਾ, ਤੇ ਮੈਂ ਆਪਣੇ ਘਰ ਆਪਣੇ ਪੋਤੇ ਪੋਤੀਆਂ ਨੂੰ ਊੜਾ ਐੜਾ ਵੀ ਨਾ ਸਿਖਾ ਸਕਾਂ, ਫਿਰ ਤਾਂ ਮੈਨੂੰ ਕੋਈ ਹੱਕ ਨਹੀਂ ਨਾ ਕਿਸੇ ਸਟੇਜ ਤੇ ਖੜ੍ਹਨ ਦਾ, ਰਾਈਟ? ਬਹੁਤ ਕੁਛ ਇੱਦਾਂ ਹੋ ਜਾਂਦਾ ਹੈ ਸਾਡੇ ਸਾਹਿਤਕ ਭਾਈਚਾਰੇ ਦੇ ਵਿੱਚ, ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਇਕੱਠ ਹੁੰਦੇ ਨੇ। ਮੈਂ ਤਾਂ ਇੱਥੇ ਤੱਕ ਵੀ ਜਾਣਦਾ ਕਿ ਬੱਤੀ ਬੱਤੀ ਕਿਤਾਬਾਂ ਲਿਖਣ ਵਾਲਾ ਲੇਖਕ ਆਪਣੇ ਪੋਤੇ ਪੋਤੀ ਨੂੰ ਪੰਜਾਬੀ ਨਹੀਂ ਸਿਖਾ ਸਕਿਆ। ਕੀ ਲੋੜ ਸੀ ਬੱਤੀ ਕਿਤਾਬਾਂ ਲਿਖਣ ਦੀ, you know what I mean? So please ਸਾਰਿਆਂ ਨੂੰ, ਮਾਂ-ਬਾਪ ਨੂੰ ਖਾਸ ਬੇਨਤੀ ਰਹਿੰਦੀ ਮੇਰੀ ਕਿ ਤੁਸੀਂ ਹੀ ਉਹ ਬੱਚੇ ਨੂੰ ਜਿਸ ਪਾਸੇ ਲੈ ਕੇ ਜਾਣਾ ਹੈ। ਘਰ 'ਚ ਬੋਲੀ ਬੋਲੋ, ਡੱਚ ਸਿਖਾਓ, ਫਰੈਂਚ ਸਿਖਾਓ, ਹਿੰਦੀ ਸਿਖਾਓ, ਜੋ ਮਰਜ਼ੀ ਸਿਖਾਓ, ਨਥਿੰਗ ਰੋਂਗ ਵਿਦ it, ਪਰ ਆਪਣੀ ਮਾਂ ਬੋਲੀ ਤੇ ਮਾਂ ਹੀ ਹੋਈ ਨਾ। ਇੱਦਾਂ ਦੀ ਮੇਰੀ ਬੇਟਾ ਕੋਸ਼ਿਸ਼। ਹਾਂਜੀ ਜੀ, ਸਵਾਲ ਤੇ ਮੈਂ ਮੁਹੱਬਤੀ ਪਰਿੰਦਾ, ਮੈਂ ਤੇ ਜਿੱਥੇ ਜਾਵਾਂ ਉਹ ਮੇਰਾ ਹੀ ਹੁੰਦਾ। ਮੈਨੂੰ ਇਹ ਕਾਲਜ ਵੀ ਅੱਜ ਆਪਣਾ ਹੀ ਲੱਗਦਾ, ਤੁਸੀਂ ਮੇਰੇ ਆਪਣੇ ਹੋ, ਡਾਕਟਰ ਸਾਹਿਬ ਇੱਧਰ ਬੈਠੇ ਨੇ, ਤੁਸੀਂ ਆਪਣੇ ਹੀ ਹੋ। ਜੇ ਅਸੀਂ ਹਰ ਚੀਜ਼ ਨੂੰ ਆਪਣੇ 'ਚ ਬਣਾ ਲਈਏ ਤੇ ਜ਼ਿੰਦਗੀ ਬਹੁਤ ਸੋਹਣੀ ਹੈ। ਹਾਂ, ਬੜਾ ਵਧੀਆ ਸ਼ਹਿਰ ਹੈ, ਵਧੀਆ ਵਧੀਆ ਇਲਾਕਾ ਹੈ। ਸੋ ਤੁਹਾਡੇ ਨਾਲ ਰਲ ਕੇ ਕੰਮ ਕਰਨ ਨੂੰ ਹੋਰ ਵੀ ਵਧੀਆ ਲੱਗਿਆ।
ਕਾਲਜ ਸਰ ਤੁਹਾਡਾ?
I think ਮੈਂ ਆਮ ਵੈਰੀ ਇੰਪ੍ਰੈਸਡ ਐਕਚੁਅਲੀ। ਬਹੁਤ ਵਧੀਆ ਫੈਸਿਲਿਟੀਜ਼ ਨੇ ਕਾਲਜ ਦੇ ਵਿੱਚ। ਅੱਜ ਡਾਕਟਰ ਸਾਹਿਬ ਨੇ ਟੂਰ ਲਵਾਇਆ ਤੇ ਮਨ ਬਹੁਤ ਖੁਸ਼ ਹੋਇਆ ਕਰਕੇ ਆਟੋਮੈਟਿਕਲੀ ਮਨ ਨੇ ਮੰਨ ਲਿਆ ਕਿ ਆਉਣ ਵਾਲੇ ਟਾਈਮ 'ਚ ਇੱਥੇ ਆਪਾਂ ਜ਼ਰੂਰ ਕੁਝ ਕਰਾਂਗੇ। ਹਾਂਜੀ ਹਾਂਜੀ। ਹਰ ਸਾਲ ਲੜਕੀਆਂ ਦੇ ਵਿਆਹ ਹੁੰਦੇ ਨੇ ਜਿਹੜੀਆਂ ਅਨਪ੍ਰਿਵਿਲੇਜ ਨੇ, ਮੈਡੀਕਲ ਕੈਂਪਸ ਨੇ, ਹੁਣ ਵੀ ਚੌਦਾਂ ਤਰੀਕ ਨੂੰ ਇੱਕ ਮੈਡੀਕਲ ਕੈਂਪ ਹੈਗਾ ਹੈ। ਨਵੰਬਰ ਦੇ ਵਿੱਚ ਬੱਚੀਆਂ ਦੀਆਂ ਸ਼ਾਦੀਆਂ ਨੇ, ਜਿਹੜੀਆਂ ਅਨਪ੍ਰਿਵਿਲੇਜ ਬੱਚੇ ਨੇ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਅਸੀਂ ਵਧੀਆ ਬਣਾ ਸਕਦੇ ਹਾਂ। ਤਕਰੀਬਨ ਤਕਰੀਬਨ ਅਨਕੰਡੀਸ਼ਨਲ, ਮੇਰੇ ਕਿਸੇ ਕੰਮ ਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈ। ਮੈਂ ਕਿਸੇ ਦਾ ਕੁਝ ਕੀਤਾ ਹੋ, ਮੇਰੀ ਉਹਨਾਂ ਕੋਈ ਸ਼ਰਤ ਨਹੀਂ ਹੈ। ਜਦ ਕਰਤਾ ਤੇ ਕਰਤਾ, ਤੇ ਉਹ ਬਾਕੀ ਵਾਹਿਗੁਰੂ ਜਾਣੇ ਉਹਨਾਂ ਦਾ। ਸੋ ਬੜੀ ਸਿੰਪਲ ਜਿਹੀ ਲਾਈਫ ਆ, ਬੜਾ ਲਿਫ ਕੇ ਜੀਣਾ ਮੈਨੂੰ ਆਉਂਦਾ ਹੈ ਤੇ ਮੈਂ ਇਹ ਸਿੱਖਿਆ ਕਿ ਜਿੰਨਾ ਕੁ ਮੈਂ ਲਿਫ ਕੇ ਜੀਆਂ, ਓਨਾ ਮੈਨੂੰ ਵਾਹਿਗੁਰੂ ਨੇ, ਮੇਰੇ ਵਾਹਿ ਅੱਲਾਹ ਤਾਲਾ ਨੇ, ਭਗਵਾਨ ਜੀ ਨੇ ਮੈਨੂੰ ਬਹੁਤ ਸੁਖਾਵੀਂ ਜ਼ਿੰਦਗੀ ਦਿੱਤੀ ਹੋਈ ਆ। ਆ ਪੈਸੇ ਨਾਲ ਮੇਰੇ ਬਹੁਤ ਚਿਰ ਪਹਿਲਾਂ ਦਾ ਮੇਰੀ ਮਾਤਾ ਨੇ ਮੈਨੂੰ ਸਿਖਾਇਆ, ਇਕੱਲੇ ਪੈਸੇ ਦੇ ਨਾਲ ਜ਼ਿੰਦਗੀ ਸੁਖਾਵੀਂ ਨਹੀਂ ਹੋ ਸਕਦੀ ਜਿੰਨਾ ਚਿਰ ਤੁਹਾਡਾ ਆਪਣਾ ਪੀਸ ਆਫ ਮਾਈਂਡ ਨਾ ਹੋਵੇ, ਜਿੰਨਾ ਚਿਰ ਤੁਸੀਂ ਆਪ ਸਥਿਰ ਨਾ ਹੋ। ਤੋ ਇਹੋ ਜਿਹਾ ਮੈਂ ਕੋਸ਼ਿਸ਼ ਕਰ ਰਿਹਾ, ਪਰ ਅਖੀਰ ਤੇ ਮੈਂ ਜ਼ਰੂਰ ਕਹਾਂਗਾ, ਆਮ ਨਾਟ ਪਰਫੈਕਟ, ਮੈਂ ਪਰਫੈਕਟ ਨਹੀਂ ਹਾਂ, ਮੇਰੇ 'ਚ ਬਹੁਤ ਅਣਤਾਈਆਂ, ਗਲਤੀਆਂ, ਔਰ ਮੈਨੂੰ ਕਦੀ ਵੀ ਕਿਸੇ ਚੀਜ਼ ਤੇ ਵੀ ਲਿਫ ਜਾਣਾ, ਝੁਕ ਜਾਣਾ ਰਿਹਾ ਹੈ। ਜੋ ਅੱਜ ਦਾ ਯੁੱਗ ਜੋ ਆ, ਤੁਹਾਨੂੰ ਪਤਾ ਹੈ, ਮੀਡੀਆ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ, ਆਪਾਂ ਨੂੰ ਪਤਾ ਹੈ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਨ ਹੈ। ਉਸ ਤੋਂ ਪਹਿਲਾਂ ਮੈਂ ਤੁਹਾਡੇ ਲਈ ਥੋੜ੍ਹਾ ਸੁਖਾਲਾ ਹੋ ਜਾਏਗਾ, ਸਵਾਲ ਜਵਾਬ ਆਪਣੇ ਸ਼ਾਇਦ ਘੱਟ ਜਾਣਗੇ ਉਹਦੇ ਨਾਲ। ਇਹ ਮੈਂ ਤੁਹਾਨੂੰ ਇੱਕ ਵਾਰੀ ਸਾਂਝ ਜ਼ਰੂਰ ਪਾ ਦੇਣੀ ਚਾਹੁੰਦਾ ਕਿ ਮੈਂ ਇੱਕ ਬੜੀ ਸਿੰਪਲ ਜਿਹੀ ਜ਼ਿੰਦਗੀ ਜੀ ਰਿਹਾ। ਮੈਂ ਪੋਲੀਟੀਕਲੀ ਕੋਈ ਐਕਟਿਵ ਨਹੀਂ ਹਾਂ, ਮੈਂ ਕਿਸੇ ਸੰਸਥਾ ਨਾਲ ਰਲ ਕੇ ਜਾਂ ਆਪ ਕੋਈ ਫੰਡ ਰੇਜ਼ ਨਹੀਂ ਕਰਦਾ। ਮੇਰੀ ਕੋਈ ਐਨਮੀ ਨਹੀਂ ਹੈ, ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਮੇਰਾ ਕਿਸੇ ਪਾਰਟੀ ਨਾਲ ਕੋਈ ਰੁਝੇਵਾਂ ਨਹੀਂ ਹੈ, ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ ਹੈ। ਮੇਰੀ ਆਪਣੀ ਜ਼ਿੰਦਗੀ ਇੱਕ ਓਪਨ ਕਿਤਾਬ ਹੈ। ਸੋਸ਼ਲ ਮੀਡੀਆ 'ਤੇ ਜੋ ਕੁਛ ਹੈ ਖੁੱਲ੍ਹਾ ਹੈ, ਕੋਈ ਪ੍ਰੋਫਾਈਲ ਨੂੰ ਲੌਕ ਨਹੀਂ ਹੈ, ਤੁਸੀਂ ਉੱਥੋਂ ਵੀ ਬੜਾ ਕੁਛ ਦੇਖ ਸਕਦੇ ਹੋ। ਮੇਰਾ ਮਕਸਦ ਆਪਣੇ ਸਮਾਜ ਦੇ ਵਿੱਚ, ਜੇ ਸਮਾਜ ਨੇ ਸੁੱਖੀ ਬਾਠ ਨੂੰ ਸੁਖੀ ਬਾਠ ਬਣਾਇਆ, ਉਹ ਸਮਾਜ ਪ੍ਰਤੀ ਮੇਰੀਆਂ ਬਹੁਤ ਚਿੰਤਾ ਨੇ ਮੇਰੀ, ਤੇ ਮੇਰੀ ਉਹ ਕੋਸ਼ਿਸ਼ ਰਹਿੰਦੀ ਆ, ਬੇਸ਼ੱਕ ਉਹ ਮੈਡੀਕਲ ਫੀਲਡ ਦੇ ਵਿੱਚ, ਬੇਸ਼ੱਕ ਉਹ ਐਜੂਕੇਸ਼ਨ ਫੀਲਡ ਦੇ ਵਿੱਚ, ਬੇਸ਼ੱਕ ਉਹ ਮਾਂ ਬੋਲੀ ਦੀ ਪ੍ਰਫੁੱਲਤਾ ਨੂੰ ਲੈ ਕੇ ਜਾਂ ਮਾਂ ਬੋਲੀ ਵਿਸਰਦੀ ਜਾ ਰਹੀ ਜੋ ਆਪਾਂ ਗੱਲ ਸੁਣਦੇ ਹਾਂ ਉਹਦੇ ਪ੍ਰਤੀ ਹੋਵੇ, ਜਾਂ ਇਨਸਾਨੀਅਤ ਦੇ ਨਾਤੇ ਜਿੱਥੇ ਕਿਤੇ ਵੀ ਮੈਨੂੰ ਲੱਗਦਾ ਜਾਂ ਜਿੰਨੀ ਕੁ ਮੇਰੀ ਗੁੰਜਾਇਸ਼ ਹੈ, ਆ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਕੋਸ਼ਿਸ਼ ਕਰਦਾ ਹੀ ਰਹਾਂ। ਕੈਨੇਡਾ ਗਏ ਨੂੰ ਸੰਤਾਲੀ ਸਾਲ ਤੋਂ ਵੱਧ ਸਮਾਂ ਸਮਾਂ ਹੋ ਗਿਆ ਹੈ। ਮੇਰੇ ਬਿਜ਼ਨਸ ਨੇ, ਪੰਜ ਬਿਜ਼ਨਸ ਅਦਾਰੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਸਟਾਫ ਹੈ, ਬੱਚੇ ਨੇ ਬੜੇ ਪੜ੍ਹੇ ਲਿਖੇ ਨੇ, ਵਿਆਹ ਲਏ ਨੇ, ਗ੍ਰੈਂਡ ਚਿਲਡਰਨ ਨੇ। ਅਤੇ ਹੁਣ ਮੇਰੀ ਜਿਹੜੀ ਸਥਿਤੀ ਐਸੀ ਆ ਕਿ ਬੱਚਿਆਂ ਦੇ ਕੰਮਕਾਰ ਸਾਂਭ ਲਏ ਅਤੇ ਮੈਂ ਸੌ ਦਾ ਸੌ ਪਰਸੈਂਟ ਸੋਸ਼ਲ ਵਰਕ ਕਰਦਾ ਔਰ ਆਪਣੇ ਆਪ 'ਚ ਹੀ ਕਰਦਾ ਹਾਂ। ਮੈਂ ਪਹਿਲਾਂ ਵੀ ਤੁਹਾਨੂੰ ਕਲੀਅਰ ਕਰ ਲਿਆ ਵੀ ਆਪਣਾ ਕੋਈ ਵੀ ਕਿਸੇ ਚੀਜ਼ 'ਚ ਕੋਈ ਇਨਵੋਲਵਮੈਂਟ ਨਹੀਂ ਹੁੰਦੀ। ਮੈਂ ਕਿਸੇ ਸੰਸਥਾ ਦਾ ਦੁਨੀਆ ਭਰ ਦੇ ਵਿੱਚ ਕਿਸੇ ਵੀ
ਹੋ ਗਿਆ ਤੁਸੀਂ ਇੱਧਰ ਤੁਰਿਆਂ ਨੂੰ ਤੇ ਕੀ ਰਿਸਪੌਂਸ ਆ ਰਿਹਾ, ਮਤਲਬ ਤੁਸੀਂ ਸੰਤੁਸ਼ਟ ਹੋ?
ਦੇਖੋ ਬੇਟਾ, ਜਿਹੜਾ ਪੰਜਾਬੀ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਨਾਲ ਤਾਂ ਪਹਿਲੇ ਦਿਨ ਤੋਂ ਹੀ ਲਗਾਅ ਆ, ਉਹ ਤਾਂ ਮੰਨਣ ਵਾਲੀ ਗੱਲ ਹੈ। ਹਾਂ, ਜਦੋਂ ਆਪਾਂ ਬਾਹਰ ਜਾਂਦੇ ਹਾਂ, ਆਪਣੇ ਆਪ ਨੂੰ ਸਥਾਪਿਤ ਕਰਨਾ, ਆਪਣੀ ਕਬੀਲਦਾਰੀ ਸਾਂਭਣੀ, ਬੜਾ ਕੁਛ ਹੁੰਦਾ ਹੈ। ਅਤੇ ਤਕਰੀਬਨ ਇਹ ਗਿਆਰਾਂ ਬਾਰਾਂ ਸਾਲ ਤੋਂ ਜਿਹੜਾ ਜਦੋਂ ਮੈਂ ਦੇਖਿਆ ਵੀ ਮੈਂ ਉਸ ਪੋਜੀਸ਼ਨ 'ਤੇ ਹਾਂ, ਉਹਨੂੰ ਲੈ ਕੇ ਹੀ ਜਿਹੜਾ ਪੰਜਾਬ ਭਵਨ ਦੀ ਸਥਾਪਨਾ ਅਕਤੂਬਰ ਦੋ ਦੋ ਹਜ਼ਾਰ ਸੋਲਾਂ 'ਚ ਹੋਈ ਸੀ। ਉਹ ਤੋਂ ਲੈ ਕੇ ਬਾਅਦ ਦੇ ਵਿੱਚ ਆਲਮੋਸਟ ਕਿ ਜਿਹੜੀ ਸੁੱਖੀ ਬਾਠ ਫਾਊਂਡੇਸ਼ਨ ਆ, ਉਹ ਦੋ ਨਾਈਨਟੀਨ ਨਾਈਨਟੀ ਥ੍ਰੀ ਦੇ ਵਿੱਚ ਅਸੀਂ ਉਹਨੂੰ ਰਜਿਸਟਰ ਕੀਤਾ ਸੀ। ਪੰਜਾਬ ਭਵਨ ਉਹਦੀ ਇੱਕ ਅੰਗ ਆ, ਉਹਦਾ ਇੱਕ ਹਿੱਸਾ, ਇੱਕ ਬ੍ਰਾਂਚ ਹੈ, ਜਿਹਨੂੰ ਕਿ ਅਸੀਂ ਵੀਹ ਕੁ ਪਰਸੈਂਟ ਦੇ ਕਰੀਬ ਟਾਈਮ, ਪੈਸਾ ਸਾਡੀ ਫਾਊਂਡੇਸ਼ਨ ਦਿੰਦੀ ਹੈ, ਅਤੇ ਜਿਹੜਾ ਬਾਕੀ ਅੱਸੀ ਦਾ ਪਰਸੈਂਟ ਜਿਹੜਾ ਟਾਈਮ, ਪੈਸਾ, ਹੋਰ ਸਾਰਾ ਕੁਛ ਉਹ ਸਾਡੇ ਸਿੱਖਿਆ ਲਈ, ਮੈਡੀਕਲੀ, ਬੱਚੀਆਂ, ਕਿਉਂ ਕਿਸੇ ਜਵਾਨ ਬੱਚੀ ਦੇ ਮਾਂ ਬਾਪ ਕੋਲ ਪੈਸਾ ਨਾ ਹੋਵੇ ਤੇ ਗਰੀਬੀ ਤੋਂ ਉਹਨੂੰ ਪੁੱਛੀ ਜਾ ਸਕਦੀ ਨਾ, ਉਹ ਕੋਸ਼ਿਸ਼ ਹੁੰਦੀ ਆ। ਪਰ ਸਾਡੀ ਕੋਸ਼ਿਸ਼ ਜ਼ਿਆਦਾ ਹੁੰਦੀ ਵੀ ਬੱਚਿਆਂ ਨੂੰ ਪੜ੍ਹਾ ਦਈਏ ਉਹਨਾਂ ਦੇ ਵਿਆਹ ਕਰਨ ਦੀ ਬਜਾਏ, ਤੇ ਉੱਧਰ ਨੂੰ ਚੱਲਦਾ ਰਹਿੰਦਾ ਹੈਗਾ। ਅਤੇ ਦੋ ਹਜ਼ਾਰ ਸੋਲਾਂ ਤੋਂ ਵੈਸੇ ਮੈਂ ਬਹੁਤ ਡੀਪਲੀ ਆਮ ਇਨਟੂ, ਮੈਂ ਇਹਦੇ ਵਿੱਚ ਆ ਕਿ ਮੈਂ ਮਾਂ ਬੋਲੀ ਲਈ ਕੁਛ ਨਾ ਕੁਛ ਕਰ ਸਕਾਂ।
ਜੀ।
ਫਿਰ ਇਹ ਪ੍ਰੋਜੈਕਟ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਣ, ਇਹ ਮਤਲਬ ਇਹਨੇ ਤੁਹਾਨੂੰ ਕਿੰਨਾ ਕੁ ਉਤਸ਼ਾਹਿਤ ਕੀਤਾ, ਵੀ ਕਿੰਨਾ ਕੁ ਰਿਸਪੌਂਸ ਤੁਹਾਨੂੰ ਲੱਗਦਾ ਵੀ ਮੋਰ ਦੈਨ ਸਫੀਸ਼ੀਐਂਟ ਆ ਰਿਹਾ?
ਨਹੀਂ ਜੀ, ਦੋ ਸੌ ਪਰਸੈਂਟ
ਠੀਕ
ਸੱਚੀ ਗੱਲ ਹੈ। ਮੈਂ ਹੱਸਦਾ ਨਹੀਂ। ਮੈਂ ਤੇ ਸਾਡੇ ਸਾਡਾ ਪ੍ਰੋਜੈਕਟ ਮੈਨੇਜਰ ਨੇ, ਸਾਡੀ ਟੀਮ ਨੇ, ਗੁਰਵਿੰਦਰ ਦੋ ਇੱਥੇ ਖੜੇ ਨੇ ਪਿੱਛੇ, ਇਹਨਾਂ ਨੇ ਇਹ ਕੀਤਾ ਵੀ ਅਸੀਂ ਪਹਿਲੀ ਕਿਤਾਬ ਜ਼ਿਲ੍ਹੇ ਦੀ ਪਹਿਲਾਂ ਹਰ ਜ਼ਿਲ੍ਹੇ ਦੀ ਇੱਕ ਕਿਤਾਬ ਛਪੂ ਤਾਂ ਦੂਜੀ ਛਪਾਉਣੀ ਆ। ਉਹਨੂੰ ਤਾਂ ਥੋੜਾ ਟਾਈਮ ਤੇ ਲੱਗਣਾ ਸੀ ਨਾ, ਬੱਚਿਆਂ ਨੂੰ ਸਿਖਾ ਕੇ ਕਵਿਤਾਵਾਂ ਲੈ ਰਹੇ ਆ।
ਹਾਂਜੀ,
ਆ ਜਿਨ੍ਹਾਂ ਜ਼ਿਲ੍ਹਿਆਂ ਦੀਆਂ ਕਿਤਾਬਾਂ ਅੱਜ ਤੋਂ ਤਿੰਨ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਰਿਲੀਜ਼ ਹੋ ਚੁੱਕੀਆਂ, ਉਹ ਤਾਂ ਪਿੱਛੇ ਦੋ ਦੋ ਕਿਤਾਬਾਂ ਤਿਆਰ ਕਰਕੇ ਬੈਠੇ ਆ ਵੀ ਕਦੋਂ ਇਹ ਪਹਿਲਾ ਡੇਟ ਲੰਘ ਜਾਏ।
ਠੀਕ ਹੈ, ਸਹੀ ਗੱਲ ਹੈ।
ਤੇ ਬਹੁਤ ਵੱਡਾ ਰਿਸਪੌਂਸ। ਕਈ ਵਾਰੀ ਕਿਤਾਬ ਇੱਕ ਲਈ ਅਸੀਂ ਸੌ ਰਚਨਾਵਾਂ ਇਕੱਠੀਆਂ ਕਰਦੇ ਹਾਂ, ਓਂਕਾਰ ਸ਼ਾਇਦ ਉਹਦੇ ਜ਼ਿਆਦਾ ਦੱਸ ਸਕਦਾ, ਚਾਰ ਚਾਰ ਸੌ ਰਚਨਾਵਾਂ ਆ ਜਾਂਦੀਆਂ। ਸੋ ਇੱਕ ਤੇ ਹੁਣ ਇਹ ਸਾਬਤ ਕਰਤਾ ਕਿ ਬੱਚਿਆਂ ਦਾ ਇੰਟਰਸਟ ਬਹੁਤ ਹੈ।
ਹਾਂਜੀ,
ਇੱਕ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਮੈਂ ਇਹ ਸਾਬਤ ਕਰਤਾ ਦੁਨੀਆ ਤੇ, ਬੱਚੇ ਬਹੁਤ ਇੰਟਰਸਟ ਲੈਂਦੇ ਪਏ, ਤੇ ਜਦੋਂ ਬੱਚੇ ਇੰਟਰਸਟ ਲੈ ਰਹੇ ਨੇ ਤੇ ਸਾਡਾ ਵੀ ਫੋਕਸ ਇਹਦੇ ਨੂੰ ਜ਼ਿਆਦਾ ਹੋ ਗਿਆ। ਇਹ 'ਚ ਤਾਂ ਬਹੁਤ ਵੱਡਾ ਰਿਸਪੌਂਸ ਆ ਰਿਹਾ ਹੈ। ਸੋ ਇਸ ਕਰਕੇ ਸਾਡੇ ਹੌਸਲੇ ਬੜੇ ਬੁਲੰਦ ਨੇ ਇਸ ਵੇਲੇ ਇਸ ਪ੍ਰੋਜੈਕਟ ਨੂੰ ਲੈ ਕੇ।
ਜਿਵੇਂ ਇੰਡੀਆ 'ਚ ਚੱਲ ਰਿਹਾ ਜੀ ਪ੍ਰੋਜੈਕਟ ਇਹ ਨਵੀਆਂ ਕਲਮਾਂ ਨਵੀਂ ਉਡਾਣ, ਇਹ ਮਤਲਬ ਸਾਰਾ ਹੋਰ ਕੰਟਰੀਜ਼ ਦੇ ਵਿੱਚ ਵੀ ਇੱਥੋਂ ਹੀ ਆਪਰੇਟ ਹੋ ਰਿਹਾ ਮਤਲਬ?
ਹਾਂਜੀ, ਨਹੀਂ ਵੈਸੇ ਤਾਂ ਜਿਹੜਾ ਸਾਡਾ ਪੰਜਾਬ ਭਵਨ ਕੈਨੇਡਾ ਹੈ ਨਾ, ਉੱਥੇ ਵੀ ਦਫ਼ਤਰ ਆ, ਸਟਾਫ ਹੈ, ਸਾਡਾ ਕੋਆਰਡੀਨੇਸ਼ਨ ਤਾਂ ਸਾਰੇ ਪਾਸੇ ਹੀ ਹੈ ਨਾ।
ਠੀਕ ਹੈ।
ਪਰ ਸਾਡਾ ਡਾਇਰੈਕਟ ਜਿਹੜੇ ਅੱਜ ਦਾ ਸੋਸ਼ ਆਈ ਮੀਨ ਟੈਕਨੋਲੋਜੀ ਜਿਹੜੀ ਆ, ਤੁਹਾਨੂੰ ਪਤਾ ਹੀ ਅੱਜ ਤਾਂ ਇੱਕ ਇੱਕ ਥਾਂ ਤੋਂ ਜੋ ਮਰਜ਼ੀ ਰਨ ਕਰ ਲਓ। ਤੇ ਜਿੱਦਾਂ ਬਾਹਰਲੇ ਮੁਲਕ ਸੱਤ ਮੁਲਕ ਹੈਗੇ ਨੇ, ਬਾਹਰਲੀਆਂ ਸਟੇਟਾਂ ਨੇ, ਉਹਨਾਂ ਸਾਰੀਆਂ ਨੂੰ ਕੋਆਰਡੀਨੇਟ ਉੱਥੋਂ ਕਰ ਲਓ, ਇੱਥੋਂ ਕਰ ਲਓ, ਲੌਗਇਨ ਹੀ ਕਰਨਾ, ਸੋ it's much easy. ਹਾਂਜੀ ਹਾਂਜੀ
ਸਰ, ਤੁਹਾਡੀ ਜਿਹੜੀ ਜ਼ਿਲ੍ਹਾ ਮਾਨਸਾ ਟੀਮ ਹੈ, ਉਹਨਾਂ ਨੂੰ ਰੂਬਰੂ ਕਰਾਓ ਸਾਡੇ ਜਿਹੜੀ ਕਿਹੜੇ ਕਿਹੜੇ ਨੇ।
ਹਾਂ ਜੀ, ਮੈਂ ਤਾਂ ਉਹਨਾਂ ਨੂੰ ਹੋਪਫੁਲੀ ਆਏ ਇੱਧਰ ਕਿ ਉੱਧਰ ਸੀ ਉੱਧਰ ਨਾ ਇੱਕ ਮੈਂ ਇੱਥੇ ਦੱਸਣਾ ਚਾਹੁੰਦਾ ਕਿਉਂ ਅਸੀਂ ਨਾ ਉਹਨਾਂ ਨੂੰ, ਮੈਂ ਇੱਕ ਬਿਜ਼ਨਸਮੈਨ ਹਾਂ ਪਹਿਲਾਂ, ਇਹ ਤਾਂ ਮੰਨੋਗੇ ਨਾ, ਇੱਕ ਵੱਡਾ ਮੇਰੀ ਕੈਨੇਡਾ ਜਾ ਕੇ ਮੈਂ ਆਪਣੀ ਐਜੂਕੇਸ਼ਨ ਵੀ ਮਾਰਕੀਟਿੰਗ ਵਿੱਚ ਕੀਤੀ।
ਬੁਲਾ ਲੈਂਦੇ।
ਕਿਸੇ ਚੀਜ਼ ਨੂੰ ਪ੍ਰਫੁੱਲਤ ਕਰਨਾ ਜਾਂ ਕਿਸੇ ਬਿਜ਼ਨਸ ਨੂੰ ਪ੍ਰਫੁੱਲਤ ਕਰਨਾ, ਜ਼ੀਰੋ ਤੋਂ ਲੈ ਕੇ ਹੁਣ ਚਾਰ ਸੌ ਕਾਮਾ ਹੋਣਾ, ਮੰਨੋਗੇ ਨਾ ਵੀ ਕੁਝ ਹੋਇਆ ਹੀ ਹੋਊ ਨਾ।
ਹਾਂ।
ਇਸ ਤਰ੍ਹਾਂ ਮੈਂ ਇਸ ਪ੍ਰੋਜੈਕਟ ਨੂੰ ਵੀ ਮਾਰਕੀਟਿੰਗ ਦੇ ਵਿੱਚ ਲਿਜਾ ਕੇ ਮੈਂ I feel like I'm perfect. ਮੈਨੂੰ ਇੱਦਾਂ ਕਈ ਵਾਰੀ ਲੱਗਦਾ ਕਿ ਮੈਂ ਮਾਊਂਟ ਐਵਰੈਸਟ ਤੇ ਜਾ ਕੇ ਬਰਫ਼ ਵੇਚ ਸਕਦਾ, you know I mean. ਸੋ ਇਹ ਜਿਹੜੀ ਸਾਡੀ ਮਾਰਕੀਟਿੰਗ ਦਾ ਪੈਕੇਜ ਹੈਗਾ ਆ, ਉਹ ਵਨ ਆਫ the kind. ਇਹਦਾ ਜਿੱਡਾ ਅਸੀਂ ਦਾਇਰਾ ਵੱਡਾ ਕਰ ਰਹੇ ਹਾਂ, ਉਨੀ ਸਾਡੀ ਮਾਰਕੀਟਿੰਗ ਹੋ ਰਹੀ ਆ। ਅੱਜ ਹੀ ਤੁਸੀਂ ਦੇਖ ਲਓ, ਸੱਠ ਸੱਤਰ ਬੱਚਿਆਂ ਨੂੰ ਆਪਾਂ ਇਨਾਮ ਦਿੱਤੇ ਨੇ, ਫੋਟੋ ਖਿੱਚੀ ਹੈ, ਉਹ ਫੋਟੋ ਹੀ ਬੱਚਿਆਂ ਨੂੰ ਦੇ ਦੇਣੀ ਆ। ਤੁਸੀਂ ਮੈਨੂੰ ਦੱਸੋ ਵੀ ਸ਼ਾਮ ਤੇ ਫੋਟੋ ਦਾ ਕੀ ਹੋਣਾ?
ਦੁਨੀਆ ਤੇ ਘੁੰਮ ਜਾਣੀ। Is not marketing, right? Poster ਬਣਾਏ ਨੇ ਨਿਆਣਿਆਂ ਨਿਆਣੇ ਘਰ ਜਾ ਕੇ ਲਾ ਲਓ। ਉਹਨੀ ਘਰ ਨਹੀਂ ਨਹੀਂ ਇਕੱਲੇ ਲਾਉਣੇ, ਉਹਨੀ ਫੋਟੋ ਆਪਣੀ ਸਾਰੇ ਰਿਸ਼ਤੇਦਾਰਾਂ ਨੂੰ ਭੇਜਣੀ ਹੈ, ਰਾਈਟ? ਸੋ ਮਾਰਕੀਟਿੰਗ ਲਈ ਸਾਡੇ ਕੋਲ ਬਹੁਤ ਵਧੀਆ ਪਲਾਨ ਹੈਗੇ ਨੇ। ਕਾਨਫਰੰਸ ਆ ਰਹੀ ਹੈ, ਤੁਸੀਂ ਵੀ, ਮੈਂ ਤੁਹਾਨੂੰ ਇਨਵਾਈਟ ਕਰੂੰਗਾ ਪਲੀਜ਼। ਪਰ ਇੱਕ ਮੈਂ ਸ਼ੁਰੂ ਚ ਭੁੱਲ ਗਿਆ, ਉਹ ਮੈਂ ਜ਼ਰੂਰ ਕਹਿ ਦਾਂ, ਹੰਬਲ ਹੰਬਲ ਰਿਕੁਐਸਟ, ਤੁਹਾਡੇ ਤੋਂ ਬਿਨਾਂ ਅਸੀਂ ਨਹੀਂ ਕੁਝ ਕਰ ਸਕਦੇ। ਜੋ ਮਰਜ਼ੀ ਮੈਂ ਅਸੀਂ ਕਹੀ ਜਾਈਏ ਕਿ ਮੈਂ ਬਿਜ਼ਨਸ ਵਾਲਾ ਹਾਂ, ਜੇ ਮੈਂ ਬਿਜ਼ਨਸ ਵੀ ਚਲਾਉਣਾ ਤੇ ਮੈਨੂੰ ਪਹਿਲਾਂ ਕਿੱਥੇ ਜਾਣਾ ਪੈਣਾ? ਮੀਡੀਆ ਕੋਲ। ਚਲੋ ਇਹ ਨਾਨ ਪ੍ਰੋਫਿਟ ਆ, ਅਸੀਂ ਤੁਹਾਨੂੰ ਪੇਮੈਂਟ ਤਾਂ ਨਹੀਂ ਇਹਦੀ ਕਰ ਸਕਦੇ। ਜੇ ਮੇਰੇ ਬਿਜ਼ਨਸ ਦੀ ਤੁਸੀਂ ਐਡਵਰਟਾਈਜ਼ ਕਰੋ ਤਾਂ ਅਸੀਂ ਪੇਮੈਂਟ ਕਰ ਸਕਦੇ ਹਾਂ, ਪਰ ਇਹਦੇ ਵਿੱਚ ਤੁਹਾਡੇ ਤੋਂ ਬਿਨਾਂ ਅਸੀਂ ਓਨੈਸਟਲੀ ਅੱਜ ਦਿਲੋਂ ਮੈਂ ਕਹਿ ਰਿਹਾ ਇਸ ਗੱਲ ਨੂੰ, ਤੇ ਇਹ ਸਾਡਾ ਹੱਕ ਵੀ ਬਣਦਾ ਤੁਹਾਡੇ ਤੋਂ ਇਹ ਗੱਲ ਕਹਿਣੀ, ਤੁਹਾਨੂੰ ਪੁੱਛਣੀ, ਤੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹਦਾ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਸਾਥ ਦਿੰਦੇ ਰਹੋ। ਤੁਸੀਂ ਵੀ ਇੱਕ ਦਿਨ ਮਾਣ ਮਹਿਸੂਸ ਕਰੋਗੇ ਵੀ ਜੋ ਬਹੁਤ ਵੱਡੇ ਵੱਡੀਆਂ ਸੰਸਥਾਵਾਂ ਜਾਂ ਮੈਂ ਗੌਰਮੈਂਟ ਤਾਂ ਨਹੀਂ ਕਹਿੰਦਾ, ਜੋ ਨਹੀਂ ਕਰ ਪਾਈਆਂ ਤੇ ਜਦੋਂ ਅਮੀ ਪਾਪਾ ਕਰ ਰਹੇ ਹਾਂ। ਹਾਂਜੀ, ਸੰਗਰੂਰ ਹੈਗਾ ਹੋਰ ਪ੍ਰੋਗਰਾਮ, ਉਹਦਾ ਵੀ ਟਾਈਮ ਹੋ ਗਿਆ। ਜੇ ਆਪਾਂ ਫਤਿਹ ਹੋ ਗਈ ਤਾਂ ਫਤਿਹ ਕਰ ਲਈਏ ਜੀ, ਜਾਂ ਕੋਈ ਸਵਾਲ ਕੋਈ ਹੈਗਾ?
Thank you ਜੀ।
Thank you so much.
Sir, ਮੇਰਾ ਨਾਮ ਜਸਬੀਰ ਕੌਰ ਵਿਰਦੀ, ਮੈਂ ਇੱਕ ਗੌਰਮੈਂਟ EMPLOYEE ਹਾਂ ਜੀ। ਐਜ਼ ਅ ਕੰਪਿਊਟਰ ਫੈਕਲਟੀ ਮੈਂ ਆਪਣੀਆਂ ਸੇਵਾਵਾਂ ਦੇ ਰਹੀ ਹਾਂ ਸਰਕਾਰੀ ਹਾਈ ਸਕੂਲ ਗੋਬਿੰਦਪੁਰਾ ਔਰ ਸਰਕਾਰੀ ਮਿਡਲ ਸਕੂਲ ਜਲਬੇੜਾ ਵਿਖੇ।
ਕੀ ਕਹਿਣਾ ਚਾਹੋ, ਜਿਹੜਾ ਫੰਕਸ਼ਨ ਹੋਇਆ ਹੈ, ਬੱਚਿਆਂ ਨੂੰ ਨਾ ਇੱਕ ਆਪਣਾ ਜਾਣਕਾਰੀ ਦਿੱਤੀ ਹੈ ਚੰਗੀ, ਕੀ ਲੱਗਦਾ ਹੈ ਅਜਿਹੀਆਂ ਜਾਣਕਾਰੀ ਹੋਣੀ ਹੋਣੀਆਂ ਚਾਹੀਦੀਆਂ?
ਹਾਂਜੀ। ਜੀ ਸਰ, ਬਿਲਕੁਲ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬੱਚਿਆਂ ਦਾ ਧਿਆਨ ਆ ਜਿਹੜਾ ਮੋਬਾਈਲਾਂ ਵੱਲ ਜਾਂ ਇੱਧਰ ਉੱਧਰ ਭਟਕਣ ਨਾਲੋਂ ਚੰਗਾ ਹੈਗਾ। ਅਤੇ ਜੇ ਬੱਚਿਆਂ ਦੇ ਹੱਥ 'ਚ ਕਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇੱਕ ਅਸੀਂ ਹੈਡਿੰਗ ਦਿੱਤਾ ਸੀਗਾ ਵੀ ਤੁਸੀਂ ਇਸ ਇਸ ਹੈਡਿੰਗ 'ਤੇ ਲਿਖ ਸਕਦੇ ਹੋ। ਜਿਵੇਂ ਅਸੀਂ ਘੜੀ ਦੇ ਤੀ, ਸਵੇਰ ਦੀ ਸੈਰ ਦੇ ਤੀ, ਆਸਮਾਨ ਦੇ ਤਾ ਜੀ, ਕੋਈ ਖੇਡ ਦੇ ਤੀ, ਕੋਈ ਗੇਮ ਦੇ ਤੀ, ਕੋਈ ਪੰਜ ਪੁਰਾਣਾ ਵਿਰਸੇ ਨਾਲ ਸੰਬੰਧਿਤ ਕੋਈ ਵਸਤੂ ਦਾ ਨਾਮ ਦੇ ਤਾ, ਤਾਂ ਉਹਨਾਂ ਨੂੰ ਅਸੀਂ ਇੱਕ ਦਿਨ ਦੇ ਤਾ ਵੀ ਤੁਸੀਂ ਲਿਖ ਕੇ ਲਿਆਉਣਾ ਘਰੋਂ, ਤਾਂ ਉਹ ਆਪਣੇ ਹਿਸਾਬ ਦੇ ਨਾਲ ਲਿਖ ਕੇ ਲੈ ਕੇ ਆਏ। ਤਾਂ ਅਸ ਅਗਲੇ ਦਿਨ ਅਸੀਂ ਉਹਦੇ ਵਿੱਚ ਸੋਧ ਕਰਤੀ ਜੀ, ਮਤਲਬ ਗਾਈਡ ਕਰਤਾ। ਐਜ਼ ਏ ਗਾਈਡ ਟੀਚਰ ਅਸੀਂ ਉਹਨਾਂ ਦਾ ਸਾਥ ਦਿੱਤਾ, ਸਹਿਯੋਗ ਦਿੱਤਾ ਗਾ। ਤਾਂ ਇਹ ਜਿਹੜੇ ਛੋਟੇ ਛੋਟੇ ਦਿਮਾਗ ਸੀ, ਤਾਂ ਇਹਨਾਂ ਨੇ ਬਹੁਤ ਸੋਹਣੀਆਂ ਰਚਨਾਵਾਂ, ਬਹੁਤ ਸੋਹਣੀਆਂ ਕਵਿਤਾਵਾਂ ਕੱਢੀਆਂ, ਜਿਹੜੀਆਂ ਕਿ ਅਸੀਂ ਸੋਚ ਵੀ ਨਹੀਂ ਸੀ ਸਕਦੇ। ਔਰ ਉਹਨਾਂ ਬੱਚਿਆਂ ਦੀ ਅੱਗੇ ਜਾ ਕੇ ਦੇਖੋ ਸਿਲੈਕਸ਼ਨ ਹੋਈ ਅਤੇ ਅੱਜ ਉਹ ਫਰੀ ਆਫ ਕੋਸਟ ਸ਼੍ਰੀ ਸੁੱਖੀ ਬਾਠ ਜੀ ਦੀ ਉਪਰਾਲੇ ਸਦਕਾ, ਉਹਨਾਂ ਦੇ ਉਪਰਾਲੇ ਸਦਕਾ, ਤਾਂ ਉਹ ਇੱਕ ਕਿਤਾਬ ਦੇ ਵਿੱਚ ਜਿਹੜੀਆਂ ਉਹ ਰਚਨਾਵਾਂ ਨੇ ਪਰੋਈਆਂ ਗਈਆਂ ਮਾਲਾ ਦੀ ਤਰ੍ਹਾਂ, ਤਾਂ ਇੱਕ ਮਾਂ ਬਾਪ ਅਤੇ ਬੱਚੇ ਸੋਚ ਵੀ ਨਹੀਂ ਸੀ ਸਕਦੇ। ਤਾਂ ਬੜਾ ਵਧੀਆ ਲੱਗਿਆ ਅਤੇ ਪ੍ਰੇਰਨਾ ਬਣ ਰਹੇ ਨੇ ਬੱਚੇ ਹੋਰ ਬੱਚਿਆਂ ਲਈ।
ਲੱਗਦਾ ਹੌਸਲਾ ਵਧ ਰਿਹਾ ਬੱਚੇ ਨਾ?
ਬਿਲਕੁਲ ਜੀ ਬਿਲਕੁਲ, ਹੌਸਲਾ ਪੂਰਾ ਵਧਿਆ ਹੋਇਆ ਜੀ ਬੱਚਿਆਂ ਦਾ, ਬੱਚੇ ਚੜ੍ਹਦੀ ਕਲਾ 'ਚ ਨੇ ਔਰ ਬੱਚੇ ਬਹੁਤ ਖੁਸ਼ ਨੇ। ਅੱਜ ਆਏ ਹੋਏ ਨੇ ਨਾਲ ਸਾਰੇ ਬੱਚੇ ਅਤੇ ਮਾਂ ਬਾਪ।
ਕੀ ਮੈਸੇਜ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ ਜਾਂ ਹੋਰ ਨੂੰ?
ਸਰ, ਬੱਚੇ ਅੱਗੇ ਆਉਣ ਜੀ, ਲਿਖਣ ਆਪਣਾ, ਜਿਵੇਂ ਵੱਡੇ ਵੱਡੇ ਰਾਈਟਰ ਹੋਏ ਨੇ, ਵੱਡੇ ਵੱਡੇ ਸਾਹਿਤਕਾਰ ਹੋਏ ਨੇ, ਤਾਂ ਕੱਲ੍ਹ ਇਹ ਬੱਚੇ ਵੀ ਵੱਡੇ ਵੱਡੇ ਰਾਈਟਰ ਬਣਨਗੇ ਜੀ, ਵੱਡੇ ਵੱਡੇ ਸਾਹਿਤਕਾਰ। ਦੇਖੋ, ਇਹਨਾਂ ਦੇ ਵਿੱਚੋਂ ਹੀ ਉਪਜਣੇ ਨੇ ਜੀ, ਇਹ ਬੀਜ ਨੇ ਜੀ, ਇਹੀ ਪੁੱਗਰਨਗੇ ਜੀ ਅੱਗੇ ਜਾ ਕੇ।
ਤੁਸੀਂ ਜਿਹੜੀ ਕਹਾਣੀ ਲਿਖ ਕੇ ਲਿਆਉਂਦਾ ਬੱਚਾ, ਕਿਵੇਂ ਚੋਣ ਕਰਦੇ ਹੋ? ਕਿਹੜੀ ਵੀ ਛਾਪਣ ਯੋਗ ਹੈਗੀ ਜਾਂ ਉਹਦਾ ਵੀ ਕੋਈ ਕਰਦੇ ਹੋ ਚੋਣ, ਜਾਂ ਵੈਸੇ ਹਰ ਇੱਕ ਹਿਸਾਬ ਦਿੰਦੇ ਹੋ?
ਚੋਣ ਤਾਂ ਸਰ ਟੀਮ ਬੈਠਦੀ ਹੈ ਜੀ, ਫਿਰ ਚੋਣ ਹੁੰਦੀ ਹੈ ਜੀ। ਤਾਂ ਇੱਕ ਦੇਖਿਆ ਜਾਂਦਾ ਗਾ ਵੀ ਇਹਦੇ ਵਿੱਚੋਂ ਕੋਈ ਨਿਕਲ ਰਿਹਾ ਜੀ, ਪ੍ਰੇਰਨਾਦਾਇਕ ਕੋਈ ਆਪਾਂ ਨੂੰ ਨਿਕਲ ਰਿਹਾ, ਤਾਂ ਦੂਸਰੇ ਬੱਚੇ ਨੂੰ ਜਿਹੜੀ ਸੇਧ ਮਿਲੇ, ਤਾਂ ਉਹ ਚੀਜ਼ ਦੇਖੀ ਜਾਂਦੀ ਹੈ ਜੀ।
ਕਿੱਥੇ ਕਿੱਥੇ ਸੈਮੀਨਾਰ ਜਿਹੜੇ ਤੁਸੀਂ ਲਾ ਚੁੱਕੇ ਹੋ? ਅੱਜ ਬੁਢਲਾਡੇ ਸੀ ਨਾ, ਹੋਰ ਕਿੱਥੇ ਸੀ?
ਸਰ, ਇਹ ਆਪਣਾ ਮਾਨਸਾ ਜ਼ਿਲ੍ਹੇ ਦਾ ਜੀ, ਤਾਂ ਜਿਵੇਂ ਸੰਗਰੂਰ ਹੋ ਗਿਆ ਜੀ, ਨਵਾਂ ਸ਼ਹਿਰ ਹੋ ਗਿਆ, ਤਾਂ ਵੱਖ ਵੱਖ ਸ਼ਹਿਰਾਂ ਦੇ ਵਿੱਚ ਸਰ ਹੋ ਰਹੇ ਆ ਜੀ ਇਹ, ਬਠਿੰਡਾ 'ਚ।
ਹੂੰ।
ਚੈਨੀ ਹੈ ਜੀ।
ਅੱਛਾ, ਨਹੀਂ, ਕੀ ਕਹਿਣਾ ਚਾਹੋਗੇ ਜੀ, ਮੈਂ ਬੱਚਿਆਂ ਨੂੰ ਨਾ ਗਾਈਡੈਂਸ ਕਰ ਰਹੇ ਹਾਂ, ਜਿਹੜੇ ਬੱਚੇ ਕਿਤਾਬਾਂ ਛਾਪਣਾ, ਇਹ ਇੱਕ ਕਿਤਾਬ ਦੇ ਵਿੱਚ ਕਿੰਨੀਆਂ ਰਚਨਾਵਾਂ ਹੋਣਗੀਆਂ?
ਇੱਕ ਕਿਤਾਬ ਦੇ ਵਿੱਚ ਦੇਖੋ ਜੀ, ਬੱਚਿਆਂ ਦੇ ਮੁਤਾਬਕ ਹੈ ਨਾ, ਬ ਇੱਕ ਸਕੂਲ 'ਚੋਂ ਚਾਰ ਰਚਨਾਵਾਂ ਲਈਆਂ ਜਾ ਰਹੀਆਂ ਜੀ, ਚਾਰ ਬੱਚਿਆਂ ਦੀਆਂ ਰਚਨਾਵਾਂ। ਹੁਣ ਬੱਚਿਆਂ ਦੇ ਮੁਤਾਬਕ ਦੇਖੋ, ਕਿੰਨੇ ਵੀ ਸਕੂਲ ਕਵਰ ਕਰ ਸਕਦੇ, ਚਾਲੀ ਸਕੂਲ ਵੀ ਕਵਰ ਕਰ ਸਕਦੇ ਹਾਂ, ਪੰਜਾਹ ਸਕੂਲ ਵੀ ਕਵਰ ਕਰ ਸਕਦੇ ਹਾਂ।
ਹੂੰ।
ਕਿਤਾਬ ਦੇ ਵਿੱਚ ਅਸੀਂ ਜਿਹੜੀ ਗ ਗਿਣਤੀ ਸਾਡੀ ਉਹ ਹੰਡਰਡ ਰਹਿ ਚੁੱਕੀ ਹੈ ਜੀ ਰਚਨਾਵਾਂ ਦੀ, ਅਤੇ ਸਾਡੀ ਕਿਤਾਬ ਦੀ ਜਿਹੜੀ ਗਿਣਤੀ ਹੈਗੀ ਉਹ ਛਿਆਸੀ ਰਚਨਾਵਾਂ ਅਸੀਂ ਛਾਪ ਚੁੱਕੇ ਹਾਂ ਬਾਲ ਸਾਹਿਤਕਾਰਾਂ ਦੀਆਂ।
ਠੀਕ ਹੈ ਜੀ।
ਰਚਨਾਵਾਂ ਹੋਰ ਵੀ ਬਹੁਤ ਆਈਆਂ ਸੀ, ਪਰ ਉਹ ਬੱਚਿਆਂ ਦੀਆਂ ਇੱਕ ਸਕੂਲ ਤੋਂ ਛੇ ਛੇ ਰਚਨਾਵਾਂ ਆਈਆਂ ਸੀ, ਤਾਂ ਕਰਕੇ ਫਿਰ ਸਾਨੂੰ ਚਾਰ ਹੀ, ਅਸੀਂ ਮਜਬੂਰ ਸੀ ਉੱਥੇ ਜੀ, ਚਾਰ ਰਚਨਾਵਾਂ ਹੀ ਛਾਪ ਸਕਦੇ ਸੀਗੇ।
ਤੁਸੀਂ ਕਿਵੇਂ ਚੋਣ ਕਰਦੇ ਹੋ, ਕਿੱਥੇ ਕਿਵੇਂ ਜਾਂਦੇ ਹੋ, ਪਹੁੰਚਦੇ ਹੋ ਉੱਥੇ?
ਜੀ, ਚੋਣ ਕਰਨੀ ਬੜੀ ਔਖੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਕਾਪੀ ਪੇਸਟ ਵੀ ਕਰ ਰਹੇ ਨੇਗੇ, ਹੈ ਨਾ। ਪਰ ਬੱਚਿਆਂ ਨੇ ਨਹੀਂ, ਇਸ ਕਿਤਾਬ ਵਿੱਚ ਕੋਈ ਕਾਪੀ ਪੇਸਟ ਨਹੀਂ ਮਿਲੇਗੀ ਤੁਹਾਨੂੰ। ਰਚਨਾ ਬੱਚਿਆਂ ਦੀਆਂ ਆਪਾਂ ਖੁਦ ਲਿਖੀਆਂ ਹੋਈਆਂ ਰਚਨਾਵਾਂ ਨੇ, ਆਮ ਗੱਲਾਂ ਨੇ, ਮਾਮੂਲੀ ਗੱਲਾਂ ਨੇ, ਕਹਾਣੀਆਂ, ਲੇਖ, ਸਭ ਕੁਛ ਲਿਖਿਆ ਹੋਇਆ ਜੀ, ਬੁਝਾਰਤਾਂ ਤੱਕ ਬੱਚੇ ਨੇ।
ਕੀ ਲੱਗਦਾ ਇਸ ਤਰ੍ਹਾਂ ਆਪ ਨੂੰ ਕਰਨ ਨਾਲ ਬੱਚਿਆਂ ਨੂੰ ਉਤਸ਼ਾਹ ਪੈਦਾ ਹੋਊਗਾ ਜਿਵੇਂ?
ਜੀ ਬਿਲਕੁਲ, ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੋ ਰਿਹਾ ਹੈਗਾ। ਬੱਚੇ ਕਹਿੰਦੇ ਹੁੰਦੇ ਆ ਕਿ ਸੋਸ਼ਲ ਮੀਡੀਆ ਨੂੰ ਛੱਡ ਕੇ ਇੱਧਰ ਬੁੱਕਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ, ਬੁ ਬੁੱਕ ਪੜ੍ਹਨ ਲਈ। ਹੁਣ ਬੱਚੇ ਤੁਸੀਂ ਦੇਖਿਓ, ਅੱਜ ਪ੍ਰੋਗਰਾਮ 'ਚ ਕਿੰਨੇ ਬੱਚੇ ਆਏ ਨੇਗੇ।
ਹੂੰ। ਹੋਰ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਨਾ ਪੜ੍ਹਾਈ ਦੇ ਨਾਲ ਨਾਲ, ਮਤਲਬ ਕਿ ਇਹਨਾਂ ਵਾਸਤੇ ਵੀ ਆਉਣਾ ਚਾਹੀਦਾ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ, ਬੱਚਿਓ ਕਲਮ ਚੁੱਕੋ, ਸਾਹਿਤ ਲਿਖੋ, ਸਾਹਿਤ ਸਿਰਜੋ, ਹੈ ਨਾ। ਹਥਿਆਰਾਂ ਨੂੰ ਛੱਡੋ, ਨਸ਼ਿਆਂ ਤੋਂ ਪਰਹੇਜ਼ ਕਰੋ।